ਦੇਖੋ ਜੀ ਸਭ ਤੋਂ ਪਹਿਲਾਂ ਤਾਂ ਕਿਉਂਕਿ ਲੋਕ ਵੱਡੇ ਹੁੰਦੇ ਨੇ ਲੋਕਾਂ ਦਾ ਫਤਵਾ ਜਿਹੜਾ ਉਹ ਸਿਰ ਮੱਥੇ ਸਾਡੇ ਔਰ ਬਾਕੀ ਜਿਹੜਾ ਸਰਵਿਸ ਦਾ ਜਿਹਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਲੋਕ ਬੜਾ ਵਧੀਆ ਭਾਰੀ ਫਤਵਾ ਦਿੱਤਾ ਉਹਨਾਂ ਦੇ ਹੱਕ ਵਿੱਚ ਤੇ ਮੈਨੂੰ ਉਮੀਦ ਹੈ ਕਿ ਉਹ ਲੋਕਾਂ ਦੀ ਸੇਵਾ ਕਰਨਗੇ ਔਰ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਸਭ ਹਾਂ ਜੀ ਲੋਕਾਂ ਵਿੱਚ ਵੀ ਤੇ ਲੋਕਾਂ ਨੇ ਕਾफी ਸਵਤਨ ਵੀ ਤੁਹਾਨੂੰ ਦਿਖਾਈ ਪਰ ਫਿਰ ਵੀ ਜੇਕਰ ਅੱਗੇ ਦਾ ਉਹ ਜਿਹੜੇ ਅਮੀਚੀ ਗੋ ਜਿਤ ਦੇਖੋ ਜੀ ਇਹ ਬੈਠ ਕੇ ਮੰਥਨ ਕਰਾਂਗੇ ਜਿਹੜਾ ਵੀ ਜਿੱਥੇ ਵੀ ਕਮੇ ਰਹਿ ਗਿਆ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ ਸਾਰੀ ਪਾਰਟੀ ਦੇ ਨਾਲ ਬੈਠ ਕੇ ਬੈਠ ਕੇ ਗੱਲ ਕਰਾਂਗੇ ਔਰ ਮੈਂ ਇਸ ਇੱਥੇ ਸਾਰੇ ਵਲੰਟੀਅਰਸ ਦਾ ਬਹੁਤ ਧੰਨਵਾਦੀਆਂ ਤੇ ਨਵੇਂ ਜਿਹੜੇ ਦੋਸਤ ਮਿੱਤਰ ਮਿਲੇ ਉਹਨਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਸਾਰੇ ਐਮ ਐਲ ਏ ਸਾਹਿਬਾਨ ਸਾਰੇ ਵਲੰਟੀਅਰਸ ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਬਹੁਤ ਸਾਥ ਦਿੱਤਾ ਖਾਸ ਕਰਕੇ ਮੇਰੇ ਪਿੰਡ ਤੋਂ ਜਿਹੜੇ ਮੇਰੇ ਆਏ ਦੋਸਤ ਮਿੱਤਰ ਜਾਂ ਮੇਰੇ ਖਾਸ ਹੋਰ ਮਿੱਤਰ ਜਾਂ ਜਿੰਨੇ ਵੀ ਇੱਥੋਂ ਦੇ ਅਹ ਦੋਸਤ ਜਿਹੜੇ ਨਵੇਂ ਬਣੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਵਧੀਆ ਉਹਨਾਂ ਨੇ ਮੇਰਾ ਸਾਥ ਦਿੱਤਾ ਚਲੋ ਦੋ ਮੰਲ ਹੁੰਦੇ ਐ ਖਾੜੇ ਚ ਇੱਕ ਨੇ ਜਿਤਨਾ ਹੁੰਦਾ ਕਿਨੇ ਟਹਿਣਾ ਹੁੰਦਾ ਸੋ ਪਰ ਮੈਂ ਬਹੁਤ ਧੰਨਵਾਦੀ ਆ ਕਿ ਇੱਥੇ ਮੈਨੂੰ ਲੋਕਾਂ ਨੇ ਇੰਨਾ ਮਾਣਾ ਮੁਹੀ ਪਿਆਰ ਦਿੱਤਾ ਔਰ ਨਵੇਂ ਦੋਸਤ ਬਣੇ ਔਰ ਬਾਬਾ ਫਰੀਦ ਜੀ ਦੀ ਸਰਜ਼ਮੀਨ ਦੇ ਉੱਤੇ ਮੈਂ ਆਇਆ ਔਰ ਇੱਥੇ ਦੇ ਲੋਕਾਂ ਨਾਲ ਮਿਲਿਆ ਔਰ ਚੰਗਾ ਲੱਗਿਆ ਤੇ ਮੈਂ ਇਸ ਧਰਤੀ ਦੇ ਨਾਲ ਜੁੜਿਆ ਰਹੂੰਗਾ ਬਾਬਾ ਫਰੀਦ ਦੀ ਧਰਤੀ ਦੇ ਨਾਲ ਔਰ ਮੈਂ ਕੁਝ ਕਿਸਮ ਤਾਂ ਕਿ ਮੈਂ ਇਸ ਧਰਤੀ ਦੇ ਉੱਤੇ ਆਇਆ ਤੇ ਬਾਬਾ ਫੀਕੀ ਜੀ ਦੇ ਨਾਲ ਹਮੇਸ਼ਾ ਇੱਥੇ ਤੱਕ ਦੇ ਇਸ ਤੋਂ ਕੁਝ ਅੱਜ ਰਾਜਨੀਤੀ ਦਾ ਸਤਿ ਸੰਕਤ ਕੀ ਲੱਗਦਾ ਹੈ ਕਿ ਹੁਣ ਅੱਗੇ ਇਸੇ ਸਫ਼ਰ ਨੂੰ ਕੰਟੀਨਿਊ ਕਰੋਗੇ ਰਾਜਨੀਤੀ ਦਾ ਨਹੀਂ ਦੇਖੋ ਜੀ ਦੇਖੋ ਇਹ ਲਾਈਨ 'ਚ ਆਏ ਆ ਤਾਂ ਕਰਾਂਗੇ ਜਿਵੇਂ ਮਰਜ਼ੀ ਅੱਗੇ ਦੇਖਦੇ ਕੀ ਬਣਦਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਸੋਸ਼ੀਅਲੀ ਇਸ ਧਰਤੀ ਦੇ ਨਾਲ ਮੈਂ ਪੱਕਾ ਜੁੜਿਆ ਹਾਂ ਇਸ ਦਾ ਤੁਹਾਡੀ ਪਹਿਲੀ ਚੋਣ ਸੀ ਪਰ ਫਿਰ ਵੀ ਲੋਕਾਂ ਨੇ ਬਹੁਤ ਪਿਆਰ ਤੁਹਾਨੂੰ ਦਿੱਤਾ ਸਾਫੀ ਬੋਲਦਾ ਜਿਹੜਾ ਕਹਿੰਗੇ ਹਰ ਹਾਲਾਤੇ ਦੂਜੇ ਨੇ ਵੀ ਕੰਮ ਜਿਹਾ ਜੀ ਜੀ ਪਰ ਕਾਫੀ ਲੋਕਾਂ ਦਾ ਪਿਆਰ ਤੁਹਾਨੂੰ ਮਿਲਿਆ ਬਿਲਕੁਲ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ ਕਿ ਮੈਨੂੰ ਇੰਨਾ ਫਤਵਾ ਦਿੱਤਾ ਕਈ ਮਾਵਾਂ ਦੇ ਅਸ਼ੀਰਵਾਦ ਮਿਲੇ ਬਜ਼ੁਰਗਾਂ ਦੇ ਅਸ਼ੀਰਵਾਦ ਮਿਲੇ ਬੱਚਿਆਂ ਦਾ ਪਿਆਰ ਮਿਲਿਆ ਔਰ ਇਸ ਧਰਤੀ ਦੇ ਸਾਰੇ ਲੋਕ ਇੰਨੇ ਵਧੀਆ ਮਿਲੇ ਮੈਨੂੰ ਦੋਸਤ ਮਿੱਤਰ ਬਹੁਤ ਬਣੇ ਸਾਰੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨ ਜੀ ਸਾਰੇ ਕੈਂਡੀਡੇਟਾਂ ਤੋਂ ਪਹਿਲਾਂ ਤੁਸੀਂ ਆਏ ਸੀ ਜੀ ਜੀ ਕਿੱਥੇ ਲੱਗਦਾ ਕੰਮ ਜੀ ਇਹ ਕਮੀ ਤਾਂ ਪਤਾ ਕਰਾਂਗੇ ਜੀ ਜੇ ਪਤਾ ਹੁੰਦਾ ਫਿਰ ਤਾਂ ਪਹਿਲਾਂ ਕਮੀ ਰਹਿਣੀ ਨਹੀਂ ਸੀ ਚਲੋ ਦੇਖਾਂਗੇ ਜਿਹੜੇ ਕਲਾਕਾਰਾਂ ਲੋਕਾਂ ਨੇ ਇਸ ਵਾਰ ਨਿਖਾਰਿਆ ਉਹਨਾਂ ਨੂੰ ਕੀ ਲੱਗਦਾ ਤੁਸੀਂ ਉਸੇ ਵੀ ਕੜੀ ਦੇ ਵਿੱਚ ਨਹੀਂ ਦੇਖੋ ਜੀ ਨਿਖਾਰਿਆ ਨਹੀਂ 2 ਲੱਖ ਪਲੱਸ ਵੋਟ ਪਈ ਹੈ ਫਿਰ ਤਾਂ ਮਤਲਬ ਜਮੈਂ ਨਿਖਾਰ ਦਿੰਦੇ ਤਾਂ ਚੌਥੇ ਪੰਜਵੇਂ ਨੰਬਰ ਤੇ ਆਉਣਾ ਸੀ ਔਰ ਮੈਂ ਮੇਰੀ ਇੰਡਸਟਰੀ ਦਾ ਖਾਸ ਕਰਕੇ ਧੰਨਵਾਦੀ ਹਾਂ ਕਿ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਦੋਸਤਾਂ ਦਾ ਧੰਨਵਾਦ ਹੋ ਗਿਆ